ਹਾਂਜੀ ਮਿੱਤਰ ਪਿਆਰਿਓ, ਆਪਾਂ ਆ ਗਏ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਆ, ਲਾਸਟ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਸਤਿ ਸ੍ਰੀ ਅਕਾਲ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ।
ਕਿਆ ਹਾਲ ਹੈ ਵੈਣ ਕੇ ਲੋੜੇ? ਕਿਧਰੇ ਨਹੀਂ ਤੇਰੀ ਬੁੰਡ ਪਾੜ ਗਈ, ਹੋਰ ਆਜੂ।
ਬਾਤ ਸਹੀ ਹੈ।
ਗਾਣੇ ਦੀ ਵੀ ਭੈਣ ਚੋਤੀ।
ਭੈਣ ਚੋਦੋ ਗੰਦ ਪਾਇਆ ਸਾਲਿਓ।
ਇੱਕ ਹੋਰ ਆਸ਼ਕ ਬਰਬਾਦ ਹੋ ਗਿਆ, ਉਹ ਗੱਲਾਂ ਵਾਲੀ ਸੀ ਤਾਂ ਹੀ ਤੇਰੀ ਬੁੰਡ ਮਾਰ ਗਈ।
ਗਜਬ ਬੇਇੱਜ਼ਤੀ ਹੈ।
ਦਰਖਤ ਨਾਲ ਬੰਨ ਕੇ ਡਾਂਗ ਫੇਰਨੀ ਤੇਰੇ, ਜੇ ਹੁਣ ਫੇਰ ਵੀਡੀਓ ਬਣਾਈ।
ਚੰਨਾ ਕਿਹੜਾ ਪਾਸ ਹੋ ਗਿਆ?
ਪੇਪਰਾਂ ਵਿੱਚੋਂ ਤਾਂ ਫੇਲ ਹੋ ਗਈ, ਪਰ ਲੰਨ ਵਾਲੇ ਬਿਜ਼ਨਸ ਤੋਂ ਤੂੰ ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ। ਵਿਆਹ ਦੇ ਮਾਮਲੇ 'ਚ ਤੂੰ ਪਾਸ ਆ, ਤੂੰ ਦੱਸ ਚੌਥਾ ਵਿਆਹ ਦੀ ਤਿਆਰੀ ਕਦੋਂ ਕਰਨੀ ਆ?
ਮਸਤ ਜੋਕ ਮਾਰਾ।
ਚੰਨਾ ਕਿਹੜਾ ਪਾਸ ਹੋ ਗਿਆ?
ਚੰਨੇ ਦਾ ਲੰਨ ਫੜ ਲਾ, ਭੈਣ ਦੀ ਲੰਨ, ਕੀ ਗੰਦ ਪਾਇਆ ਤੁਸੀਂ ਭੈਣ ਚੋਦ।
ਓਏ excuse me please, stop it.
ਜੇ ਵੱਢ ਕੇ ਬਣਾਈ ਹੋਵੇ ਮਹੀਨਾ ਮੀਟ ਨਹੀਂ ਮੁੱਕਦਾ।
ਬਾਤ ਸਹੀ ਹੈ।
ਅੱਖ ਲਾ ਲੁਕਾ ਕੇ ਤੈਨੂੰ ਜਿੱਥੇ ਕਿਸੇ ਨੂੰ ਨਾ ਸ਼ੱਕ ਹੋਵੇ।
ਹਾਂਜੀ ਆ ਜਾਓ।
ਉਹ ਮਾਮਾ ਖੁਸਰਾ ਲੱਗਦਾ, ਦਾੜੀ ਦੂੜੀ ਰੱਖ ਲਾ। ਫੁੱਦੀ ਦੀ ਸ਼ਰਮ ਨਹੀਂ ਆਉਂਦੀ, ਮੂੰਹ ਤੇਰਾ ਲੰਨ ਵਰਗਾ।
ਇਹ ਧੋਖਾ ਇਹ।
ਚੰਗੇ ਭਲੇ ਗੱਭਰੂ ਕੂਸੀਆਂ ਭੁਰਨ ਤੇ ਲੱਗ ਗਏ।
ਬਾਤ ਸਹੀ ਹੈ।
ਵੀਰ ਮੋਡੀਫਾਈ ਟੈਂਪੂ ਲੱਗਦਾ ਪਿਆ, ਉਹ ਵੀ ਸਾਰੇ ਪਿੰਡ ਦਾ ਸਾਂਝਾ।
ਕਹਿੰਦੀਆਂ ਸਹੇਲੀਆਂ ਕੀ ਜੀਜੂ ਕਰਦਾ, ਮੈਂ ਕਿਹਾ ਤੂੰ ਕੀ ਕਰਦਾ, ਮੇਰੇ ਨਾਲ ਲੜਦਾ ਕੀ ਸਲਾਹ।
ਆਹ ਸਾਲਾ ਜੀਜੂ ਤੇ ਮੈਨੂੰ ਆਪ ਟੈਂਪੂ ਲੱਗਦਾ।
ਬਾਤ ਸਹੀ ਹੈ।
ਇਹ ਅੰਕਲ ਨੇ ਕੀ ਦੁਖੀ ਕਰਨਾ, ਅੰਕਲ ਦਾ ਤਾਂ ਖੜਾ ਵੀ ਨਹੀਂ ਹੁੰਦਾ ਹੋਣਾ।
ਓਏ excuse me please, stop it.
ਭੈਣ ਚੋਦੋ ਗੰਦ ਪਾਇਆ ਸਾਲਿਓ।
ਸਾਨੂੰ ਜਵਾਨੀ ਉਮਰੇ ਨਹੀਂ ਇਹੋ ਜਿਹੀ ਮਿਲੀ, ਚਾਚਾ ਇਸ ਉਮਰੇ ਚੱਕੀ ਫਿਰਦਾ। ਸਾਲਾ ਹਰਕਤਾਂ ਟੈਂਪੂ ਵਾਲੀਆਂ ਕਰਦਾ।
ਇਹ ਤਾਂ ਧੋਤੀ ਖੋਲ ਰਹਾ ਹੈ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਇਹ ਕਰਾਊ ਵੇਰਕਾ ਦੇ ਸਾਰੇ ਮਿਲਕ ਪਲਾਂਟ ਬੰਦ।
ਬਾਤ ਸਹੀ ਹੈ।
ਇਹਨਾਂ ਨੂੰ ਘੱਟ ਕਰ ਲਾ, ਕਿਸੇ ਦਿਨ ਮੂੰਹ ਭਾਰ ਡਿੱਗੇਗੀ। ਸਿਆਣੇ ਸਹੀ ਕਹਿੰਦੇ ਆ, ਮੁੱਲ ਦੇ ਦੁੱਧ ਨਾਲ ਕੁਝ ਨਹੀਂ ਬਣਦਾ, ਘਰ ਦੇ ਦੁੱਧ 'ਚ ਹੀ ਬਰਕਤ ਰਹਿੰਦੀ ਆ।
ਬਹੁਤ ਤੇਜ਼ ਹੋ ਰਿਹਾ।
ਇਹਦੀ ਤਾਂ ਫੈਟ ਵੀ ਅੱਸੀ ਨੱਬੇ ਆਉਂਦੀ ਹੋਣੀ ਆ।
ਤੇਰੇ ਕੋਲ ਪਲੀਜ਼ ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਆ, ਜਿੰਨਾ ਵੀ ਤੇ ਮੇਰਾ ਡਾਟਾ ਆ, ਪਲੀਜ਼ ਡਿਲੀਟ ਕਰ ਦੇ, ਠੀਕ ਆ? ਉਹ ਮੇਰੀਆਂ ਬਹੁਤ ਪਰਸਨਲ ਵੀਡੀਓਜ਼ ਆ ਜੋ
ਚੋਦੋ ਗੰਦ ਪਾਇਆ ਸਾਲਿਓ।
ਚੌਦਾ ਬਣਿਆ ਪਰਸਨਲ ਦਾ ਹੈ ਕੀ ਤੇਰੇ ਕੋਲ?
कैसी अपमानजनक बातें कर रहा है लड़का, ये अश्लील है ये लोंडा।
ਕਿਧਰੇ ਨਹੀਂ ਤੇਰੀ ਪਹਿਲੀ ਵਾਰ ਪਾਰਟੀ, ਸਾਲਾ ਲਾਉਂਦਾ।
बात तो सही है।
ਟੈਂਪੂਆਂ ਦਾ ਸਤਿਕਾਰ ਕਰੋ, ਗੱਡੀਆਂ ਵਾਂਗ ਪਿਆਰ ਕਰੋ।
ਜੀ ਮੂਹਰੇ ਖੜ ਜਾਂਦਾ ਬੁੱਤ ਬਣ ਕੇ।
ਤੂੰ ਇੱਥੇ ਲੰਨ ਫੜਦਾ ਤੀਵੀਆਂ 'ਚ, ਭੈਣ ਦਾ ਲੌੜਾ ਖੁਸਰਾ ਸਾਲਾ।
शाबाश बेटा, बहुत बढ़िया।
ਤੇਰੇ ਵਰਗੇ ਬੱਚੇ ਜੰਮ ਕੇ ਮਾਂ-ਬਾਪ ਸਾਰੀ ਉਮਰ ਸ਼ੱਕ ਕਰਦੇ ਆ ਵੀ ਸਾਡਾ ਨਹੀਂ।
बात तो सही है।
ਘੂਸਾ ਪੁੱਤ ਨਾ ਜੰਮੀਏ, ਧੀ ਅੰਨੀ ਚੰਗੀ।
ਗਜਬ ਬੇਇੱਜ਼ਤੀ ਹੈ।
ਸਿਆਣਿਆਂ ਨੇ ਸੱਚ ਕਿਹਾ, ਘੂਸੇ ਜੰਮਣ ਕੰਧਾਂ ਕੰਬਣ।
ਬਾਬਾ ਮਿਹਰ ਰੱਖੂ, ਜੇ ਜਿਉਂਦੇ ਰਹੇ ਤੇ ਧੱਕ ਪਾ ਕੇ ਜਾਵਾਂਗੇ।
ਤੂੰ ਧੱਕ ਨਹੀਂ, ਤੂੰ ਬੁੰਡ ਮਰਾ ਕੇ ਜਾਵੇਂਗਾ।
बात तो सही है।
ਬਾਈ ਸਾਡੇ ਪਿੰਡ ਬਾਜੀ ਆ, ਉੱਡੇਗਾ? ਸਾਲੀ ਸਵਾਹ ਤੇ ਸੁਣੀ ਸੀ, ਇਹ ਹਲਦੀ ਪਵਾਈ ਫਿਰਦਾ ਸਿਰ 'ਚ।
ਗੋਲੀ ਮਾਰਨ ਦੇ ਆਰਡਰ।
ਗੋਲੀ ਨਹੀਂ, ਤੇਰੀ ਬੁੰਡ ਮਾਰਨ ਦਾ ਆਰਡਰ ਹੋਣਾ।
Oh, excuse me, please stop it!
Depot ਵਾਲੀ ਕਣਕ ਬੰਦ ਕਰਨ ਦੇ ਆਰਡਰ।
ਗਜਬ ਬੇਇੱਜ਼ਤੀ ਹੈ।
ਚੂਪੇ ਮਾਰਨ ਦੇ ਆਰਡਰ।
ਭੈਣ ਚੋਦੋ ਗੰਦ ਪਾਇਆ ਸਾਲਿਓ।
ਸੁੱਖਾ ਕਾਲਵਾ ਦਾ ਪੱਦ। ਵੈਸੇ ਯਾਰ ਬਾਈ ਗੁੱਸਾ ਨਾ ਕਰੀ, ਤੇਰੀ ਭੈਣ ਦੀ ਲੰਨ।
Oh, excuse me, please stop it!
ਬਾਈ ਕਰਦੇ ਵਾਪਸ ਤਰਪਾਲ, ਮੰਮੀ ਰੋਜ਼ ਗਾਲਾਂ ਕੱਢਦੀ ਆ ਮੈਨੂੰ। ਮੰਮੀ ਘਰੇ ਭਾਂਡੇ ਭਲੀ ਜਾਂਦੀ ਆ, ਉਹਨੂੰ ਕੀ ਪਤਾ ਮੁੰਡਾ ਭਾਂਡੇ ਵੇਚ ਕੇ ਪਲਾਜੋ ਲੈ ਆਇਆ।
बात तो सही है।
ਕਿਸੇ ਟਰੱਕ ਵਾਲੇ ਭਰਾ ਨੂੰ ਬੇਨਤੀ ਆ, ਇਹਦੇ ਉੱਤੇ ਚਾੜ ਦੇ।
ਜਦੋਂ ਛਿੱਤਰਾਂ ਦਾ ਮੀਂਹ ਵਰੂ, ਹਾਂਜੀ ਹਾਂਜੀ ਆਪੇ ਕਰੂ ਦਿਲ ਤੇਰਾ ਜਾਣਦੀ ਆ ਮੈਂ ਵੇ।
ਭੈਣ ਤੂੰ ਛਿੱਤਰ ਇਹਦੇ ਚਾਹੇ ਚਾਰ ਵੱਧ ਮਾਰ ਲਾ, ਪਰ ਪੁਲਿਪ ਤੋਂ ਖਹਿੜਾ ਛਡਾ ਇਹਦਾ।
ये सब क्या देखना पड़ रहा है? अच्छा है मैं अंधा हूँ।
ਇੱਕ ਬੁੰਡ ਚ ਲੈ ਲਾ।
ਗਜਬ ਬੇਇੱਜ਼ਤੀ ਹੈ।
ਹਾਲੇ ਰੁੱਸੀ ਨੂੰ ਮਨਾਉਂਦਾ ਨੀ ਤੂੰ, ਗੱਲ ਖਾਨੇ ਪਾਉਂਦਾ ਨੀ ਤੂੰ, ਸਮਝਦਾ ਕਰਾਂ ਟੈ ਟੈ।
ਭੈਣ ਦੇ ਯਾਰ ਦਾ ਮੂੰਹ ਮੇਰੇ ਲਾਂਦੇ ਟੋਪੇ ਵਰਗਾ। ਕੁੜੀਆਂ ਵੀ ਨਸ਼ੇੜੀ ਨਾਲ ਸੈੱਟ ਹੁੰਦੀਆਂ ਨੇ, ਸਾਡੇ ਵਰਗੇ ਨੂੰ ਟੱਚ ਨਹੀਂ ਸਮਝਦੀਆਂ।
बात तो सही है।